ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨਾ ਲੋਕ ਰੌਲਾ ਪਾ ਰਹੇ ਨੇ ਵੀਡੀਓਜ਼ ਦੇ ਵਿੱਚ ਅੱਗ ਲਈ ਤੇ ਪਾਣੀ ਨਾ ਲਾਉਣ ਲਈ, ਫੇਰ ਵੀ ਸਾਰੇ ਪਿੰਡਾਂ 'ਚ ਇਹੀ ਹਾਲ ਹੈ। ਸਾਡੇ ਪਿੱਛੇ ਦੇਖ ਲਓ ਤੁਸੀਂ, ਪਾਣੀ ਵੀ ਛੱਡਿਆ ਹੋਇਆ, ਅੱਗ ਵੀ ਲਾਈ ਹੋਈ ਹੈ। ਆਹ ਜਾਮਣ ਅੱਧੀ ਤੋਂ ਵੱਧ ਸਾੜਤੀ। ਬਹੁਤ ਇਹ ਆਪਾਂ ਨੂੰ ਪਤਾ ਨਹੀਂ ਕਦ ਅਕਲ ਆਊਗੀ। ਆਪਾਂ ਇੰਨੇ ਕਲਯੁਗੀ ਜੀਵ ਹੋ ਗਏ ਵੀ ਜਿਹੜੀ ਨੇਚਰ ਪ੍ਰਤੀ ਆਪਣਾ ਪ੍ਰੇਮ ਸਤਿਕਾਰ, ਪਹਿਲਾਂ ਬੀ ਵੀ ਬੀਜਦੇ ਸੀ, ਉਹ ਵੀ ਜਨੌਰਾਂ ਲਈ, ਚਿੜੀਆਂ ਲਈ, ਢੱਠਿਆਂ ਲਈ, ਸਾਰਿਆਂ ਲਈ ਮੰਗਦੇ ਹੁੰਦੇ ਸੀ। ਹੁਣ ਸਰਬੱਤ ਦਾ ਭਲਾ ਤਾਂ ਕੀ ਮੰਗਣਾ, ਆਪਾਂ ਨੂੰ ਜ਼ਰੂਰੀ ਆ ਆਕਸੀਜਨ। ਇੰਨੀ ਤਪਦੀ ਧੁੱਪ, ਗਰਮੀ, ਤੁਸੀਂ ਦੇਖ ਲਓ 50 ਡਿਗਰੀ ਤੱਕ ਟੈਂਪਰੇਚਰ ਜਾਣ ਨੂੰ ਫਿਰਦਾ, ਵੀ ਆਪਾਂ ਫੇਰ ਨਹੀਂ ਅਜੇ ਅਕਲ ਆਉਂਦੀ। ਆਪਾਂ ਅਗਲੀ ਜਨਰੇਸ਼ਨ ਨੂੰ ਕੀ ਦੇ ਕੇ ਜਾਵਾਂਗੇ? ਇਹ ਆਪਦੇ ਆਪਦੀ ਅਕਲ ਨੂੰ ਹੱਥ ਮਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।